ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਸਿਆਸਤ ਵਿੱਚ ਭੂਚਾਲ ਜਿਹਾ ਆ ਗਿਆ ਤੇ ਜੇਕਰ Ludhiana ਦੀ ਗੱਲ ਕੀਤੀ ਜਾਵੇ ਤਾਂ Ludhiana ਦੇ ਵਿੱਚ ਵੀ ਵੱਖ-ਵੱਖ ਪਾਰਟੀ ਵਰਕਰਾਂ ਦੇ ਵੱਖ-ਵੱਖ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ ਤੇ ਉਸ ਦੇ ਤਹਿਤ ਹੀ Ludhiana ਤੋਂ ਸਾਂਸਦ ਮੈਂਬਰ ਰਵਨੀਤ ਬਿੱਟੂ ਦਾ ਆਪ ਸਰਕਾਰ ਤੇ ਵੱਡਾ ਹਮਲਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਹੁਣ ਵੱਡੇ ਵੱਡੇ ਘੁਟਾਲੇ ਕਰਨ ਵਾਲੇ ਜੇਲ੍ਹ ਦੇ ਵਿੱਚ ਬੈਠਣਗੇ। ਦੱਸਦੇ ਕਿ ਉਹਨਾਂ ਨੇ ਭਾਜਪਾ ਵੱਲੋਂ ਕੀਤੀ ਗਈ ਕਾਰਵਾਈ ਨੂੰ ਬਿਲਕੁਲ ਸਹੀ ਦੱਸਿਆ। ਹੋਰ ਉਹਨਾਂ ਕੀ ਕਿਹਾ, ਆਓ ਸੁਣਾ ਦਿੰਦੇ ਹਾਂ।
ਬੜੀ ਸਿਆਸੀ ਉਥਲ-ਪੁਥਲ ਆ ਜਿਹੜਾ ਉਹ ਇਸ ਵੇਲੇ ਦਿੱਲੀ ਤੇ ਪੰਜਾਬ ਦੇ ਵਿੱਚ। ਜਿਹੜੀ ਆਮ ਆਦਮੀ ਪਾਰਟੀ ਕਿਸ ਸਿਧਾਂਤਾਂ ਤੇ ਬਣ ਕੇ ਆਏ ਸੀ, ਉਹਨਾਂ ਨੇ ਗੱਲ ਲੋਕਪਾਲ ਦੀ ਕੀਤੀ ਸੀ। ਲੋਕਪਾਲ ਜਿਹੜਾ ਕਿ ਪੰਜਾਬ 'ਚ ਤਾਂ ਬਣਿਆ ਹੀ ਨਹੀਂ। ਉਹਨਾਂ ਨੇ ਇੱਕ ਕਿਤਾਬ ਸਵਰਾਜ ਦੀ ਗੱਲ ਕੀਤੀ ਸੀ, ਬੜੀਆਂ ਚੰਗੀਆਂ ਬਦਲਾਅ ਦੀ ਗੱਲ ਕੀਤੀ ਸੀ, ਇਮਾਨਦਾਰੀ ਦੀ ਗੁੜ੍ਹਤੀ ਦੇਣ ਦੀ ਗੱਲ ਕੀਤੀ ਸੀ। ਕਿਹਨਾਂ ਨੇ? ਕੇਜਰੀਵਾਲ ਸਾਹਿਬ ਨੇ। ਜਿਵੇਂ ਕਹਿੰਦੇ ਆ ਨਾ, ਬਾਹਰੋਂ ਬਾਰੀ ਆਪਣੋ ਆਪਣੀ, ਇਹ ਬਾਰੀ ਆ। ਤੁਸੀਂ ਉਸ ਵੇਲੇ ਭੁੱਲ ਗਏ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਪੰਜਾਬ 'ਚ ਤੁਸੀਂ ਆ ਬੋਰਡ ਲੱਗੇ ਦੇਖੇ ਹਰ ਕੋਨੇ-ਕੋਨੇ ਤੇ, ਇਹਦੇ ਮੈਂ ਨੰਬਰ ਬਦਲ ਦਵਾਂ ਪਹਿਲਾਂ। ਆ ਤੁਸੀਂ ਸਾਰੇ ਪੰਜਾਬ ਦੇ ਵਿੱਚ ਪੰਜਾਬ ਕਰੋੜਾਂ ਰੁਪਏ ਦਾ ਭਰਿਆ ਵੀ ਅਸੀਂ ਕਰਪਸ਼ਨ ਫ੍ਰੀ ਕਰਨ ਲਈ ਤਿੰਨ ਸੌ ਬੰਦਾ, ਤੁਸੀਂ ਸਾਰੇ ਪੰਜਾਬ 'ਚ ਆ ਬੋਰਡ ਦੇਖਿਆ ਹੁਣ ਤਿੰਨ ਸੌ ਬੰਦੇ ਅਸੀਂ ਫੜੇ। ਤੇ ਇਹਨੂੰ ਮੈਂ ਠੀਕ ਕਰ ਦਵਾਂ ਤੇ ਇਹਨਾਂ ਨੂੰ ਇਹ ਕਵਾਂ ਵੀ ਜਿਹੜੇ ਆਪਣੇ ਬੋਰਡ ਨੇ ਉਹਨਾਂ ਦੇ ਅੱਗੇ ਤਿੰਨ ਸੌ ਇੱਕ, ਇਹਨੂੰ ਕੱਟ ਕੇ ਤਿੰਨ ਸੌ ਨੂੰ ਤਿੰਨ ਸੌ ਇੱਕ ਕਰ ਦੇਣ। ਇਹ ਤਿੰਨ ਸੌ ਇੱਕ ਕੇਜਰੀਵਾਲ ਸਾਹਿਬ ਦਾ, ਤਿੰਨ ਸੌ ਇੱਕ ਕੇਜਰੀਵਾਲ ਸਾਹਿਬ ਇਹਦੇ ਵਿੱਚ ਸ਼ਾਮਲ ਹੋ ਗਏ। ਹੁਣ ਇਹ ਲਾ ਦਿਓ ਬੋਰਡ, ਹੁਣ ਕੰਜੂਸੀ ਨਾ ਕਰ ਜਿਓ ਪੈਸੇ ਦੀ, ਕਿਉਂਕਿ ਇਹ ਸ਼ਰਾਬ ਦੇ ਘੁਟਾਲੇ 'ਚ ਗਏ ਨੇ, ਲਿਕਰ 'ਚ ਗਏ ਆ। ਹੁਣ ਉਦੋਂ ਬਾਅਦ ਇਹ ਤਿੰਨ ਸੌ ਇੱਕ ਦਾ ਤਿੰਨ ਸੌ ਦੋ ਬਣਨਾ ਹੈ। ਆ ਤਿੰਨ ਸੌ ਦੋ ਨੰਬਰ ਵੀ ਬੜਾ ਹੈ, ਤਿੰਨ ਸੌ ਦੋ ਵਧੀਆ। ਇਹ ਤਿੰਨ ਸੌ ਦੋ ਕਿਹਦਾ ਬਣਨਾ ਹੈ? ਕਿਉਂਕਿ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਤੇ ਨਾਲ ਉਹਨਾਂ ਦੇ ਫਾਈਨਾਂਸ ਮਿਨਿਸਟਰ ਜਿਹੜੇ ਨੇ, ਜਿਨ੍ਹਾਂ ਕੋਲ ਐਕਸਾਈਜ਼ ਮਹਿਕਮਾ ਹੈ, ਜਿਨ੍ਹਾਂ ਨੇ ਪਾਲਿਸੀ ਪਾਸ ਕੀਤੀ ਹੈ ਪੰਜਾਬ 'ਚ, ਅਗਲੀ ਵਾਰੀ ਇਹਨਾਂ ਦੀ ਆਉਣੀ ਹੈ। ਇਸ ਕਰਕੇ ਭਗਵੰਤ ਮਾਨ ਸਾਹਿਬ ਤੁਸੀਂ ਬੜੇ ਖੁਸ਼ ਹੁੰਦੇ ਸੀ, ਬੜੇ ਚਾਅ ਮਨਾਉਂਦੇ ਸੀ ਵੀ ਫਲਾਨਾ ਸਿੱਟ ਤਾਂ ਮੈਂ ਜੇਲ੍ਹ 'ਚ, ਫਲਾਨਾ ਸਿੱਟ ਤਾਂ ਮੈਂ ਜੇਲ੍ਹ 'ਚ, ਫਲਾਨੇ ਇੰਨੇ ਮੰਤਰੀ ਜੇਲ੍ਹ 'ਚ ਮੈਂ ਸਿੱਟ ਤੇ ਕਾਂਗਰਸ ਦੇ, ਇੰਨੇ ਐਮ ਐਲ ਏ ਸਿੱਟ ਤੇ।
ਮੈਂ ਉਸ ਛੋਟੇ ਪੱਧਰ ਤੇ ਜਾਣਾ ਨਹੀਂ ਚਾਹੁੰਦਾ। ਅਸੀਂ ਤਾਂ ਲੋਕਾਂ ਖਾਤਰ ਆਵਾਜ਼ ਉਠਾਈ ਸੀ, ਤੁਸੀਂ ਸਾਨੂੰ ਨਾਭਾ ਜੇਲ੍ਹ 'ਚ ਭੇਜਿਆ। ਇਸ ਕਰਕੇ ਸਾਡਾ ਵੀ ਰੱਬ ਆ, ਉਹ ਸਭ ਦੀ ਸੁਣਦਾ। ਹਜੇ ਤਾਂ ਦਿਨ ਹੀ ਕੁਛ ਨਹੀਂ ਪਏ ਸੀ।